ਕੁੱਛ ਦਿਨ ਪਹਿਲਾਂ ਗੜ੍ਹਸ਼ੰਕਰ ਚ ਪੈਂਦੇ ਪਿੰਡ ਨੂਰਪੁਰ ਜੱਟਾਂ ਵਿਖੇ ਡਾ ਬੀ ਆਰ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਣ ਦੀ ਕੀਤੀ ਗਈ ਕੋਸ਼ਿਸ਼। ਅੱਜ ਇਥੇ ਪੁਜੇ ਟਾਈਗਰ ਫੋਰਸ ਦੇ ਆਗੂ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਬਲਜਿੰਦਰ ਕਿੱਤਣਾ ਦੀ ਰਿਪੋਰਟ।
ਬਣਾਇਓ ਤੁਸੀਂ ਫੋਟੋ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਕੱਲ੍ਹ ਇੱਕ ਆਪਾਂ ਖਬਰ ਲਗਾਈ ਸੀਗੀ ਜੋ ਕਿ ਪਿੰਡ ਨੂਰਪੁਰ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ ਨੇੜੇ ਗੜ੍ਹਸ਼ੰਕਰ, ਜੋ ਕਿ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਕਿਸੇ ਨੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਉੱਥੇ ਅੱਜ ਟਾਈਗਰ ਫੋਰਸ ਦੇ ਡਾਕਟਰ ਅਜੇਮਲ ਜੀ ਪਹੁੰਚੇ ਨੇ ਅਤੇ ਮੁੱਖ ਬੁਲਾਰਾ ਪੰਜਾਬ ਨੇ, ਜੋ ਕਿ ਅੱਜ ਬਾਬਾ ਸਾਹਿਬ ਦੀ ਜੋ ਕਿ ਪ੍ਰਤਿਮਾ ਨੂੰ ਅੱਜ ਦੁੱਧ ਦੇ ਨਾਲ ਧੋ ਰਹੇ ਨੇ, ਜੋ ਕਿ ਕੁਝ ਦਿਨ ਪਹਿਲਾਂ ਦੀ ਇੱਕ ਘਟਨਾ ਸੀ ਜੋ ਆਪ ਸਭ ਨੂੰ ਥੋੜ੍ਹੇ ਦਿਨ ਪਹਿਲਾਂ ਆਪਾਂ ਨੇ ਦਿਖਾਇਆ ਸੀਗਾ ਤੇ ਇਸੇ ਤਰ੍ਹਾਂ ਕੋਈ ਗੱਲ ਨਹੀਂ। ਸੋ ਨਾਲ ਉਹਨਾਂ ਦੇ ਹਨ ਬਲਵਿੰਦਰ ਮਰਵਾਹਾ ਜੀ ਐਮਸੀ ਸਾਹਿਬ ਤੇ ਰਸੂਲਪੁਰ ਤੋਂ ਸਰਪੰਚ ਸਾਹਿਬ ਤੇ ਬਾਕੀ ਕੁਝ ਦੋ ਸ਼ਬਦ ਉਹਨਾਂ ਤੋਂ ਜ਼ਰੂਰ ਆਪਾਂ ਕਹਾਵਾਂਗੇ ਕਿ ਅੱਜ ਉਹ ਨੂਰਪੁਰ ਜੱਟਾਂ ਪਹੁੰਚੇ ਨੇ। ਸੋ ਤੁਸੀਂ ਦੇਖ ਸਕਦੇ ਹੋ ਅੱਜ ਪਿੰਡ ਨੂਰਪੁਰ ਜੱਟਾਂ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਗੜ੍ਹਸ਼ੰਕਰ ਵਿਖੇ ਜੋ ਕਿ ਅੱਜ ਬਲਵਿੰਦਰ ਮਰਵਾਹਾ ਜੀ ਐਮਸੀ ਸਾਹਿਬ ਅਤੇ ਸਰਪੰਚ ਸਾਹਿਬ ਜੋ ਕਿ ਰਸੂਲਪੁਰ ਤੋਂ ਤੇ ਉਹਨਾਂ ਦੇ ਨਾਲ ਟਾਈਗਰ ਫੋਰਸ ਦੇ ਮੇਨ ਪ੍ਰਧਾਨ ਉਹ ਵੀ ਪਹੁੰਚੇ ਨੇ, ਮੁੱਖ ਬੁਲਾਰਾ ਪੰਜਾਬ, ਜੋ ਕਿ ਅੱਜ
ਨੂੰ ਜੈ ਭੀਮ, ਜੈ ਭਾਰਤ। ਔਰ ਆਪ ਜੀ ਨੂੰ ਪਤਾ ਕਿ ਕੁਝ ਦਿਨ ਪਹਿਲਾਂ ਸ਼ਰਾਰਤੀ ਅਨਸਰਾਂ ਵੱਲੋਂ ਜੋ ਬਾਬਾ ਸਾਹਿਬ ਜੀ ਦੇ ਬੁੱਤ ਦੇ ਨਾਲ ਜਿਹੜਾ ਹੱਥ ਦੇ ਨਾਲ ਉਹਨਾਂ ਨੇ ਕਟਰ ਦੇ ਨਾਲ ਜਿਹੜੀ ਬੇਅਦਬੀ ਕੀਤੀ ਆ, ਉਹ ਬਹੁਤ ਹੀ ਨਿੰਦਣਯੋਗ ਘਟਨਾ ਹੈ ਔਰ ਪੂਰੇ ਸਮਾਜ ਦੇ ਵਿੱਚ, ਪੂਰੇ ਦਲਿਤ ਸਮਾਜ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਰੋਸ ਆ, ਕਿਉਂਕਿ ਬਾਬਾ ਸਾਹਿਬ ਨੇ ਇੱਕ ਮਨੁੱਖਤਾ ਦੀ ਤਾਂ ਗੱਲ ਕੀਤੀ, ਉਹਨਾਂ ਨੇ ਹਿਊਮਨ ਰਾਈਟਸ ਦੀ ਗੱਲ ਕੀਤੀ ਆ। ਕੁਝ ਲੋਕ ਜਿਹੜੇ ਹੈਗੇ ਆ, ਉਹ ਲੋਕਤੰਤਰ ਨੂੰ ਖਤਮ ਕਰਕੇ ਰਾਜਤੰਤਰ ਨੂੰ ਸਥਾਪਿਤ ਕਰਨਾ ਚਾਹੁੰਦੇ ਆ। ਸੋ ਇਹੋ ਜਿਹੇ ਲੋਕਾਂ ਦੇ ਉੱਤੋਂ ਸਾਨੂੰ ਬਚਣਾ ਚਾਹੀਦਾ, ਜਿਹੜੇ ਲੋਕ ਬਾਹਰ ਬੈਠੇ ਸ਼ਰਾਰਤਾਂ ਕਰਕੇ ਬਾਬਾ ਸਾਹਿਬ ਜੀ ਦੇ ਬੁੱਤਾਂ ਦੇ ਨਾਲ ਆਏ ਦਿਨ ਤੁਸੀਂ ਦੇਖਦੇ ਆ ਕਿ ਪੰਜਾਬ ਦੇ ਵਿੱਚ ਇਹ ਕੋਈ ਨਵੀਂ ਘਟਨਾ ਨਹੀਂ ਹੈਗੀ। ਇਸ ਤੋਂ ਪਹਿਲਾਂ ਵੀ ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿੰਨੇ ਸਟੈਚੂ ਹੈਗੇ, ਉਹਨਾਂ ਦੇ ਨਾਲ ਛੇੜਖਾਨੀ ਕੀਤੀ ਗਈ ਆ। ਇਹ ਸਹੀ ਮਾਇਨੇ ਦੇ ਵਿੱਚ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਵਾਲੀ ਗੱਲ ਆ, ਜੋ ਕਿ ਸਾਡਾ ਸਮਾਜ ਜਿਹੜਾ ਹੈਗਾ ਇਸ ਚੀਜ਼ ਨੂੰ ਕਦੀ ਵੀ ਬਰਦਾਸ਼ਤ ਨਹੀਂ ਕਰੂਗਾ। ਬਾਬਾ ਸਾਹਿਬ ਸਾਡੇ ਰਹਿਬਰ ਆ, ਅਸੀਂ ਇਹਨਾਂ ਨੂੰ ਰੱਬ ਵਾਂਗ ਪੂਜਦੇ ਆ। ਅਸੀਂ ਅੱਜ ਇੱਥੇ ਇਸ ਕਰਕੇ ਆਏ ਸੀ ਕਿਉਂਕਿ ਕਾਫੀ ਟਾਈਮ ਤੋਂ ਜਿਹੜੀ ਇਹਦੇ ਜਿਹੜਾ ਹੈਗਾ ਰੱਖ ਰਖਾਵ ਨਹੀਂ ਕੀਤਾ ਗਿਆ ਔਰ ਥੱਲੇ ਜਿਹੜਾ ਕਮਰਾ ਵੀ ਬਣਿਆ, ਉਹਦੇ ਵਿੱਚ ਤੁਸੀਂ ਦੇਖ ਲਓ ਅੱਜ ਵੀ ਸਰਿੰਜਾਂ ਪਈਆਂ ਆ ਔਰ ਕਿਸੇ ਨੇ ਵੀ ਅੱਜ ਤੱਕ ਉੱਗ ਸੁੱਗ ਨਹੀਂ ਲਈ। ਵੀਰਾਨ ਜਗ੍ਹਾ ਦੇ ਵਿੱਚ ਜਿਹੜਾ ਹੈਗਾ ਇਹ ਬੁੱਤ ਸਥਾਪਿਤ ਕੀਤਾ ਗਿਆ ਆ। ਪਰ ਅੱਜ ਆਪਾਂ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਜਿਹੜਾ ਹੈਗਾ ਦੁੱਧ ਦੇ ਨਾਲ ਨਲ੍ਹਾ ਕੇ ਉਹਨੂੰ ਸਾਫ਼ ਕੀਤਾ। ਸਾਨੂੰ ਵਧੀਆ ਖੁਸ਼ੀ ਮਹਿਸੂਸ ਹੋਈ ਆ ਕਿ ਜਿਹੜਾ ਕਾਫੀ ਟਾਈਮ ਤੋਂ ਜਿਹੜਾ ਬੁੱਤ ਦੇ ਉੱਤੇ ਮਿੱਟੀ ਪਈ ਸੀ ਔਰ ਜਿਹੜੇ ਹੈਗੇ ਆ ਪੰਛੀਆਂ ਨੇ ਬਿੱਠਾਂ ਕੀਤੀਆਂ ਸੀ, ਉਹਨੂੰ ਅੱਜ ਚੰਗੀ ਤਰ੍ਹਾਂ ਸਾਫ਼ ਕਰਕੇ ਅੱਜ ਉਹਨਾਂ ਨੂੰ ਨਤਮਸਤਕ ਹੋਏ ਆ ਔਰ ਉਹਨਾਂ ਨੂੰ ਇੱਥੇ ਆਣ ਕੇ ਜਿਹੜਾ ਹੈਗਾ ਆਪਾਂ ਜਿਹੜਾ ਬੁੱਤ ਦੀ ਜਿਹੜੀ ਸਾਫ਼ ਸਫਾਈ ਕਰਾਈ ਆ। ਸੋ ਮੈਂ
ਅਸੀਂ ਪੂਰੇ ਭਾਰਤ ਅੰਦਰ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਇਸ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਹੋਣੀ ਚਾਹੀਦੀ ਔਰ ਦੋਸ਼ੀ ਜਿਹੜੇ ਆ ਜਲਦ ਤੋਂ ਜਲਦ ਫੜੇ ਜਾਣੇ ਚਾਹੀਦੇ। ਸੋ ਜੈ ਭੀਮ, ਜੈ ਭਾਰਤ।